ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ 30 ਤੋਂ ਵੱਧ ਨਾਕੇ ਲਗਾਏ ਗਏ ਨੇ ਲੇਕਿਨ ਇੰਨੇ ਜ਼ਿਆਦਾ ਨਾਕੇ ਲਗਾਉਣ ਦਾ ਅਖੀਰ ਕਾਰਨ ਕੀ ਹੈ ਦੱਸਦੇ ਇਹ ਕਿ ਹੋਲੀ ਦਾ ਤਿਉਹਾਰ ਹੈ ਅਤੇ ਤਿਉਹਾਰ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਦੇ ਵੱਲੋਂ ਸ਼ਹਿਰ ਦੇ ਚ ਫਲੈਗ ਮਾਰਚ ਕਰ ਲਿਆ ਗਿਆ ਤੇ ਸ਼ਰਧਾਤੀ ਅੰਸਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੇ ਵੱਲੋਂ ਕੋਈ ਹਰਕਤ ਕੀਤੀ ਜਾਂਦੀ ਹੈ ਤਾਂ ਕੜੀ ਕਾਰਵਾਈ ਵੀ ਕੀਤੀ ਜਾਵੇਗੀ ਬਠਿੰਡਾ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਤੀਤੋਂ ਵੱਧ ਵਿਸ਼ੇਸ਼ ਨਾਕੇ ਲਗਾਏ ਗਏ ਨੇ ਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਅੱਜ ਹੋਲੀ ਦੇ ਹਿਧਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਐਸਐਸਪੀ ਬਠਿੰਡਾ ਸਰ ਦੀਆਂ ਹਦਾਇਤਾਂ ਅਨੁਸਾਰ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਇਸ ਟਾਈਮ ਇੱਕ ਫਲੈਗ ਮਾਰਚ ਕਰ ਰਹੇ ਹਾਂ ਬੇਸਿਕਲੀ ਸ਼ਹਿਰ ਦੇ ਲਾਅ ਐਂਡ ਆਰਡਰ ਨੂੰ ਓਵਰਆਲ ਸ਼ਾਂਤੀ ਬਣਾਈ ਰੱਖਣ ਦੇ ਮਕਸਦ ਨਾਲ ਅਸੀਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ ਨੀ ਉਸ ਉਸ ਸੰਬੰਧੀ ਸਾਡੇ ਜੀ ਪੂਰੇ ਪ੍ਰਬੰਧ ਨੇ ਅੱਜ ਬਠਿੰਡਾ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਸਪੈਸ਼ਲੀ ਸ਼ਹਿਰ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ ਹਨ ਸਾਰੇ ਪੁਆਇੰਟਸ ਪਹਿਲਾਂ ਹੀ ਅਸੀਂ ਸਿਲੈਕਟ ਕਰਕੇ ਉਸ ਹਿਸਾਬ ਨਾਲ ਲਗਾਏ ਗਏ ਹਨ ਇਸ ਤੋਂ ਇਲਾਵਾ ਸਰਪ੍ਰਾਈਜ਼ ਚੈਕਿੰਗਸ ਹੈ ਜਿਹੜੀਆਂ ਜਾਂ ਸਰਪ੍ਰਾਈਜ਼ ਨਾਕਾਬੰਦੀਸਾ ਉਹ ਵੀ ਸਾਡੇ ਵੱਲੋਂ ਅੱਜ ਕੀਤੀਆਂ ਜਾਣੀਆਂ ਤਾਂ ਜੋ ਇਸ ਤਿਹਾਰ ਦੇ ਆ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਜਾਂ ਹੁੱਲੜਬਾਜੀ ਨਾ ਆਵੇ ਇੱਕ ਸਾਡਾ ਮੈਸੇਜ ਵੀ ਹੈ ਜੀ ਇਹ ਮੀਡੀਆ ਦੇ ਜਰਾ ਸਾਰਿਆਂ ਨੂੰ ਵੀ ਠੀਕ ਹੈ ਇਖਤਿਹਾਰ ਹੈ ਆਪਣਾ ਕੋਈ ਇੰਜੋਏ ਕਰੇ ਸਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ ਨਹੀਂ ਪ੍ਰੋਬਲਮ ਬਟ ਇਹ ਹੈ ਵੀ ਖੁੱਲੜਬਾਜੀ ਕਰਕੇ ਕਿਸੇ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਅਗਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਜਾਂ ਗੱਲਬਾਤ ਸਾਡੇ ਸਾਹਮਣੇ ਆਉਂਦੀ ਹੈ ਤਾਂ ਫਿਰ ਉਹਦੀ ਸਖਤ ਤੋਂ ਸਖਤ ਉਹਦਾ ਐਕਸ਼ਨ ਲਿਆ ਜਾਊਗਾ ਜੀ ਦੇਖੋ ਸਰ ਸੈਟ ਦੇ ਰੰਗ ਵਿੱਚ ਕੁਝ ਲੋਕ ਵਸਦੇ ਆ ਕੀ ਕਹਿਣਾ ਚਾਹੁੰਦੇ ਸੀ ਜੀ ਦੇਖੋ ਇਸ ਸਬੰਧੀ ਸਿਵਲ ਡਿਪਾਰਟਮੈਂਟਸ ਦੀਆਂ ਵੀ ਟੀਮਾਂ ਹੈਗੀਆਂ ਜੀ ਜੋ ਚੈੱਕ ਕਰਨੀਆਂ ਅਗਰ ਇਸ ਤਰ੍ਹਾਂ ਕੀ ਦੀ ਗੱਲਬਾਤ ਆਉਂਦੀ ਹੈ ਤਾਂ ਫਿਰ ਬੰਦੀ ਕਾਰਵਾਈ ਕੀਤੀ ਜਾਊਗੀ ਦੇਖੋ ਜੀ ਲੰਗਣਾ ਕਰਦਾ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗਾ ਦੇਖੋ ਬਾਕੀ ਡਿਪੈਂਡ ਕਰਦਾ ਹੈਗਾ ਵੀ ਉਸ ਮੌਕੇ ਤੇ ਕੀ ਹੁੰਦਾ ਹੈਗਾ ਤਾਂ ਫਿਰ ਅਕੋਰਡਿੰਗਲੀ ਜਿਹੋ ਜੀ ਗੱਲ ਹੈ ਫਿਰ ਉਸੇ ਅਸੀਂ ਕਾਰਵਾਈ ਕਰਾਂਗੇ ਕਿੰਨੇ ਕਿ ਨਾਕੇ ਲਗਾਏ ਜਾਣਗੇ ਅੱਜ ਅ ਸਿਟੀ 1 ਤੇ ਅਗਰ ਸ਼ਹਿਰ ਸ਼ਹਿਰ ਦੀ ਗੱਲ ਕਰੀਏ ਤਾਂ ਸਿਟੀ 1 ਤੇ ਸਿਟੀ 2 ਦੇ ਵਿੱਚ ਕਰੀਬ ਸਬਡਿਵੀਜ਼ਨ ਦੇ ਏਰੀਆ ਦੇ ਵਿੱਚ ਕਰੀਬ 30 30 ਨਾਕੇ ਤਾਂ ਸਿਰਫ ਸ਼ਹਿਰ ਦੇ ਵਿੱਚ ਹੀ ਹਨ ਇਸ ਤੋਂ ਇਲਾਵਾ ਸਰਪ੍ਰਾਈਜ਼ ਲਾਅ ਐਂਡ ਔਰਡਰ ਟੀਮਸ ਆ ਫੁੱਟ ਪੈਟਰੋਲਿੰਗ ਦੀਆਂ ਟੀਮਾਂ ਵੱਖਰੀਆਂ ਨੇ ਉਹ ਆਪਣਾ ਵੱਖਰਾ ਮਾਰਚ ਕਰਨੀਆਂ ਤੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਕਰੀਬਨ 50 ਨਾਕੇ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਹੋ ਜਾਣਗੇ Bureau report SMZ News.